ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਮੈਂ ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ, ਜਿਹੜੀਆਂ ਮੇਰੀਆਂ ਭੈਣਾਂ ਡੇਲੀ ਮੇਰੀ ਵੀਡੀਓ ਨੂੰ ਦੇਖਦੀਆਂ ਤੇ ਕਮੈਂਟ ਕਰਦੀਆਂ ਤੇ ਫੋਨ ਕਾਲ ਕਰਕੇ ਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੰਦੀਆਂ ਜੀ। ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਮੈਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਈ ਹਾਂ ਜੀ ਅਸੀਂ ਔਰਗੈਂਜ਼ਾ ਕੱਟ ਪੀਸ ਤੇ Burberryshimmer ਦੇ ਕੱਟ ਪੀਸ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਡੇਲੀ ਨਵੀਆਂ ਆਈਟਮਾਂ ਲੈ ਕੇ ਆਉਣੇ ਆ ਤੇ ਤੁਸੀਂ ਵੀ ਸਾਡੇ ਨਾਲ ਜੁੜ ਸਕੋ ਜੀ। ਅੱਜ ਅਸੀਂ ਆਪਣੇ ਭੈਣਾਂ ਵਾਸਤੇ ਲੈ ਕੇ ਆਏ ਹਾਂ ਫੇਮਸ ਪ੍ਰਿੰਟ ਦੇ ਵਿੱਚ ਔਰਗੈਂਜ਼ਾ ਕੱਟ ਪੀਸ ਤੇ Burberryshimmer ਦੇ ਕੱਟ ਪੀਸ। ਠੀਕ ਹੈ ਜੀ, ਕਾਫੀ ਮੇਰੀਆਂ ਭੈਣਾਂ ਦੀ ਫੋਨ ਕਾਲ ਸੀ ਵੀ ਸਾਨੂੰ ਜਲਦੀ ਇਹ ਵਾਲੇ ਕੱਟ ਪੀਸ ਸਾਨੂੰ ਦਿਖਾਓ, ਇਸ ਕਰਕੇ ਅਸੀਂ ਓਪਨ ਕਰਕੇ ਦਿਖਾਉਣ ਲੱਗੇ ਹਾਂ ਜਿਹੜੇ ਵੀ ਸਾਡੇ ਕੋਲੇ ਕੱਟ ਪੀਸ ਅਵੇਲੇਬਲ ਹੈ। ਠੀਕ ਹੈ ਜੀ, ਇਹਦੇ ਵਿੱਚੋਂ ਦੇਖੋ ਫਸਟ ਪੀਸ ਚੈੱਕ ਕਰ ਸਕਦੇ ਹੋ ਤੁਸੀਂ, ਇਹ ਟਾਈ ਐਂਡ ਡਾਈ ਦੇ ਵਿੱਚ ਔਰਗੈਂਜ਼ਾ ਪੀਸ ਹੈ ਜੀ। ਸਾਰੇ ਪੀਸ ਬ੍ਰਾਂਡਡ ਰਹਿਣ ਵਾਲੇ ਆ। ਔਰਗੈਂਜ਼ਾ ਦਾ ਔਰਗੈਂਜ਼ਾ ਦਾ ਪੀਸ ਹੈ ਜੀ, ਬਿਲਕੁਲ ਓਰੀਜਨਲ ਵਾਲੀ ਸੌਫਟ ਵਾਲੀ ਔਰਗੈਂਜ਼ਾ, ਐਦਾਂ ਹਾਰਡ ਵਾਲੀ ਔਰਗੈਂਜ਼ਾ ਨਹੀਂ, ਬਿਲਕੁਲ ਓਰੀਜਨਲ ਵਾਲੀ ਔਰਗੈਂਜ਼ਾ ਜੀ। ਇਹ ਪੀਸ ਇਹ ਹੈ ਟਾਈ ਐਂਡ ਡਾਈ the piece ਰਹਿਣਾ, ਕੱਟ ਰਹਿਣ ਵਾਲੀ ਹੈ ਜੀ ਸਾਢੇ ਚਾਰ ਮੀਟਰ। ਸਾਢੇ ਚਾਰ ਮੀਟਰ ਦੀ ਕੱਟ ਵਿੱਚ ਤੁਸੀਂ ਇਹ ਵਾਲਾ ਟਾਈ ਐਂਡ ਡਾਈ the organza the piece ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ, ਬਿਲਕੁਲ ਸੌਫਟ ਵਾਲੀ ਔਰਗੈਂਜ਼ਾ ਜੀ। ਠੀਕ ਹੈ ਜੀ, ਐਦਾਂ ਦਾ ਪੀਸ ਕਿਸੇ ਵੀ ਤਰ੍ਹਾਂ ਦੀ ਬਾਟਮ ਲਗਾਓ, ਸ਼ਰਟ ਪੀਸ ਬਣਾਓ, ਉੱਪਰ ਉੱਪਰ ਵਰਕ ਕਰਵਾਓ, ਡਿਜ਼ਾਈਨਰ ਪੀਸ ਤੁਸੀਂ ਇੱਦਾਂ ਤਿਆਰ ਕਰ ਸਕਦੇ ਹੋ। ਦੇਖੋ ਇਹ ਵੀ ਤੁਹਾਨੂੰ ਔਰਗੈਂਜ਼ਾ ਦੇ ਵਿੱਚ ਮਿਲਣ ਵਾਲਾ, ਇਹ ਤਿੰਨ ਮੀਟਰ ਦਾ ਪੀਸ ਹੈ ਜੀ, ਟਾਈ ਐਂਡ ਡਾਈ the piece ਰਹਿਣ ਵਾਲਾ ਔਰਗੈਂਜ਼ਾ ਦੇ ਵਿੱਚ, ਬਿਲਕੁਲ ਸੌਫਟ ਵਾਲਾ ਔਰਗੈਂਜ਼ਾ। ਠੀਕ ਹੈ ਜੀ, ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਕਰਕੇ, ਵਰਕ ਕਰਕੇ, ਠੀਕ ਹੈ ਜੀ, ਤੁਸੀਂ ਇਹਨੂੰ ਡਿਜ਼ਾਈਨਰ ਪੀਸ ਰੈਡੀ ਕਰ ਸਕਦੇ ਹੋ। ਬੜੇ ਸੌਫਟ ਜਿਹੇ ਪੀਸ ਰਹਿਣ ਵਾਲੇ ਆ ਜੀ। ਤਿੰਨ ਮੀਟਰ ਦੀ ਕੱਟ ਵਿੱਚ ਮਿਲੂਗਾ ਤੁਹਾਨੂੰ ਇਹ ਵਾਲਾ ਪੀਸ ਟਾਈ ਐਂਡ ਡਾਈ ਦਾ। ਇੱਦਾਂ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ ਇਹਦੀ, ਆਪਸ ਵਿੱਚ ਮੈਚਿੰਗ ਕਰਕੇ ਵੀ ਤੁਸੀਂ ਇਹਨੂੰ ਇੱਦਾਂ ਪੀਸ ਬਣਾ ਸਕਦੇ ਹੋ ਜੀ। ਦੇਖੋ ਇੱਦਾਂ ਮੈਚਿੰਗ ਵੀ ਹੋ ਸਕਦੀ ਹੈ, ਜਿੱਦਾਂ ਦਾ ਮਰਜ਼ੀ ਤੁਸੀਂ ਆਪਣਾ ਸੂਟ ਰੈਡੀ ਕਰੋ। ਇਸ ਤੋਂ ਅਗਲਾ ਪੀਸ ਰਹੂਗਾ ਜੀ, ਦੇਖੋ ਇਹ ਵਾਲਾ, ਦੇਖੋ ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਪ੍ਰਿੰਟ ਦੇਖੋ ਔਰਗੈਂਜ਼ਾ ਦਾ ਪੀਸ ਹੈ ਜੀ। ਇੱਦਾਂ ਦੇ ਜਿਹੜੇ ਜਿਹੜੇ ਪ੍ਰਿੰਟ ਆ ਕਾਫੀ ਫੇਮਸ ਚੱਲ ਰਹੇ ਆ। ਇੱਦਾਂ ਦੇ ਜਿਹੜੇ ਬੁਟੀਕ ਸੂਟ ਰੈਡੀ ਹੋ ਰਿਹਾ ਜੀ, ਇੱਦਾਂ ਦੇ ਪੀਸਾਂ ਦੇ ਨਾਲ ਇੱਕ ਦੂਜੇ ਨਾਲ ਮੈਚਿੰਗ ਕਰਕੇ ਬੁਟੀਕ ਸੂਟ ਰੈਡੀ ਹੋ ਰਿਹਾ। ਉੱਦਾਂ ਦੇ ਅਸੀਂ ਤੁਹਾਡੇ ਵਾਸਤੇ ਕੱਟ ਪੀਸ ਲੈ ਕੇ ਆਏ ਆ, ਬੜੇ ਪਿਆਰੇ ਜਿਹੇ ਡਿਜ਼ਾਈਨਰ ਜੇ। ਦੇਖੋ ਇਹ ਵੀ ਨਿਊ ਜਿਹੇ ਡਿਜ਼ਾਈਨ ਦੇ ਵਿੱਚ ਹੈ, ਫੇਮਸ ਪ੍ਰਿੰਟ ਵਾ, ਇਹ ਵੀ ਕਾਫੀ ਫੇਮਸ ਪ੍ਰਿੰਟ ਹੈ। ਇਹ ਰਹਿਣ ਵਾਲਾ ਜੀ ਸਵਾ ਦੋ ਮੀਟਰ ਪੀਸ, ਸਵਾ ਦੋ ਮੀਟਰ ਢਾਈ ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਪੀਸ ਹੈ ਜੀ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਸਾਰੇ ਪੀਸ ਲੈ ਕੇ ਆਏ ਆ। ਦੇਖੋ ਇਹ ਵੀ ਔਰਗੈਂਜ਼ਾ ਦੇ ਵਿੱਚ ਰਹਿਣ ਵਾਲਾ ਪੀਸ ਹੈ, ਬੜੀ ਸੌਫਟ ਵਾਲੀ ਸੌਫਟ ਵਾਲੀ ਔਰਗੈਂਜ਼ਾ। ਕਿਸੇ ਤਰ੍ਹਾਂ ਦਾ ਤੁਸੀਂ ਇਹਦੇ ਵਿੱਚ ਕੋਈ ਵੀ ਦੁਪੱਟਾ ਵੀ ਰੈਡੀ ਕਰ ਸਕਦੇ ਹੋ। ਜੇਕਰ ਤੁਸੀਂ ਐਦਾਂ ਕੋਈ ਡਿਜ਼ਾਈਨਰ ਜਿਹਾ ਸੂਟ ਰੈਡੀ ਕਰਨਾ ਤੇ ਐਦਾਂ ਦਾ ਕੋਈ ਮੈਚਿੰਗ ਦੁਪੱਟਾ ਵੀ ਤੁਸੀਂ ਰੈਡੀ ਕਰ ਸਕਦੇ ਹੋ। ਸ਼ਰਟ ਪੀਸ ਬਣਾਓ, ਬਾਟਮ ਬਣਾਓ, ਕਿਸੇ ਤਰ੍ਹਾਂ ਦਾ ਵੀ ਤੁਸੀਂ ਆਪਣਾ ਡਿਜ਼ਾਈਨਰ ਸੂਟ ਬਣਾ ਸਕਦੇ ਹੋ। ਇਹ ਜਿਹੜੀ ਕੱਟ ਰਹਿਣ ਵਾਲੀ ਹੈ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ। ਠੀਕ ਹੈ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਜਿਵੇਂ ਤੁਸੀਂ ਮੈਚਿੰਗ ਬਣਾ ਸਕਦੇ ਹੋ। ਦੇਖੋ ਇਹਦੇ ਨਾਲ ਐਦਾਂ ਦੀ ਕੋਈ ਬਾਟਮ ਰੈਡੀ ਕਰੋ, ਬਾਟਮ ਰੈਡੀ ਕਰੋ। ਨੀਚੇ ਵਾਲਾ ਸ਼ਰਟ ਪੀਸ ਦਿਖਾਉਣ ਲੱਗੀ, ਇਹਦੇ ਤੁਸੀਂ ਸ਼ਰਟ ਪੀਸ ਬਣਾ ਸਕਦੇ ਹੋ। ਦੇਖੋ, ਐਦਾਂ ਐਦਾਂ ਡਿਜ਼ਾਈਨਰ ਜੀ ਤੁਸੀਂ ਆਪਣਾ ਕੋਈ ਕੋਈ ਵੀ ਸੂਟ ਰੈਡੀ ਕਰ ਸਕਦੇ ਹੋ। ਇਹ ਵੀ ORGANZA the tie and dye the piece ਹੈ ਜੀ। ਨੀਚੇ BADHNI ਪ੍ਰਿੰਟ ਦੇ ਵਿੱਚ ORGANZA ਦਾ ਪੀਸ ਹੈ। ਕੱਟ ਰਹਿਣ ਵਾਲੀ ਹੈ ਜੀ ਇਹਦੀ। ਇਹਦੀ ਜਿਹੜੀ ਕੱਟ ਰਹਿਣ ਵਾਲੀ ਹੈ, ਦੋ ਮੀਟਰ ਦੀ ਰਹਿਣ ਵਾਲੀ ਹੈ, ਕਿਉਂਕਿ ਅਸੀਂ ਸਟ੍ਰੇਟ ਬਾਟਮ ਰੈਡੀ ਕਰਦੇ ਹਾਂ ਜੀ। ਸਟ੍ਰੇਟ ਬਾਟਮ ਦੇ ਲਈ ਸਾਨੂੰ ਸਿਰਫ ਗਰਲਿਸ਼ ਲੁੱਕ ਵਾਲਾ ਜਿਹੜਾ ਸੂਟ ਬਣਦਾ ਜੀ, ਸਿਰਫ ਦੋ ਮੀਟਰ ਦੇ ਵਿੱਚ ਸਟ੍ਰੇਟ ਬਾਟਮ ਰੈਡੀ ਹੋ ਜਾਂਦੀ ਹੈ। ਇਹ ਵਾਲਾ ਪੀਸ ਦੇਖੋ, BADHNI ਪ੍ਰਿੰਟ ਦੇ ਵਿੱਚ ਬੜਾ ਸੋਹਣਾ ਮੈਚਿੰਗ ਇਹਨਾਂ ਦੀ ਆਪਸ ਵਿੱਚ। ਇਹ ਤੁਹਾਨੂੰ ਪੌਣੇ ਦੋ ਮੀਟਰ ਦੀ ਕੱਟ ਵਿੱਚ ਪੀਸ ਮਿਲੂਗਾ। ਜਿਹੜੀਆਂ ਮੇਰੀਆਂ ਭੈਣਾਂ ਦੀਆਂ ਉੱਨੀ ਇੰਚ ਕੇ ਰੈਡੀ ਹੁੰਦਾ ਜੀ ਜਾਂ ਵੀਹ ਇੰਚ ਹੁੰਦਾ, ਉਹ ਇਹ ਵਾਲਾ ਪੀਸ ਸਾਡੇ ਕੋਲੋਂ ਸ਼ਰਟ ਪੀਸ ਬਣਾ ਸਕਦੀ ਹੈ। ਦੋ ਪੀਸ ਵੀ ਸਾਡੇ ਕੋਲ ਇਦਾਂ ਦੇ ਅਵੇਲੇਬਲ ਹੈ ਜੀ। ਬੜੇ ਪਿਆਰੇ ਜਿਹੇ ਡਿਜ਼ਾਈਨਰ ਜਿਹੇ ਪੀਸ ਲੈ ਕੇ ਆਏ ਆ। ਦੇਖੋ, ਦੋ ਪੀਸ ਵੀ ਲੈ ਸਕਦੇ ਹੋ। ਇੱਕ ਤੁਹਾਨੂੰ ਪੀਸ ਮਿਲਣ ਵਾਲਾ ਪੌਣੇ ਤਿੰਨ ਮੀਟਰ, ਇੱਕ ਪੀਸ ਮਿਲਣ ਵਾਲਾ ਤੁਹਾਨੂੰ ਪੌਣੇ ਦੋ ਮੀਟਰ। ਦੋ ਪੀਸ ਵੀ ਸਾਡੇ ਕੋਲ ਤੁਸੀਂ ਇਹ ਬਾਈ ਕਰ ਸਕਦੇ ਹੋ BADHNI ਪ੍ਰਿੰਟ ਦੇ ਵਿੱਚ। ਬੜੇ ਪਿਆਰੇ ਜਿਹੇ ਡਿਜ਼ਾਈਨਰ ਜੇ ਨਿਊ ਜੀ ਲੁੱਕ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ORGANZA ਦੇ ਪੀਸ। ਦੇਖੋ, ਇਹ ਵਾਲੀ ਡਿਜ਼ਾਈਨਿੰਗ ਦੇਖੋ, ਐਦਾਂ ਤੁਸੀਂ ਇਹਦੀ ਬਾਟਮ ਰੈਡੀ ਕਰੋ, ਠੀਕ ਹੈ ਜੀ। ਇਹ ਵਾਲੀ ਸ਼ਰਟ ਰੈਡੀ ਕਰੋ। ਦੇਖੋ, ਬੜਾ ਡਿਜ਼ਾਈਨਰ ਜਿਹਾ ਸੂਟ ਰੈਡੀ ਹੋਣਾ, ਬੜਾ ਪਿਆਰਾ ਜਿਹਾ। ਤਾਂ ਇਹ ਰਹਿਣ ਵਾਲੀ ਜਿਹੜੀ ਕੱਟ ਹੈ, ਇਹ ਸਵਾ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ। ਇਹ ਹੈਗਾ ਪੌਣੇ ਤਿੰਨ ਮੀਟਰ ਦੀ ਕੱਟ, ਪੌਣੇ ਤਿੰਨ ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਪੀਸ ਹੈ ਜੀ। ਦੇਖੋ, ਇਹ ਇਹ ਦੋਨੋਂ ਪੀਸ ਦੇਖੋ, ਐਦਾਂ ਦੋਨਾਂ ਦੀ ਮੈਚਿੰਗ ਕਰਕੇ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੋ ਜੀ। ਅਗਲਾ ਪੀਸ ਚੈੱਕ ਕਰੋ ਜੀ। ਇਹ ਵਾਲਾ ਪੀਸ ਦੇਖੋ, ਤੁਸੀਂ ਇਹਦਾ ਸ਼ਰਟ ਪੀਸ ਰੈਡੀ ਕਰੋ। ਪਲੇਨ ਬਾਟਮ ਦੇ ਨਾਲ ਇਹਦਾ ਸ਼ਰਟ ਪੀਸ ਰੈਡੀ ਕਰੋ, ਡਿਜ਼ਾਈਨਰ ਸੂਟ ਰੈਡੀ ਹੋਣਾ ਜੀ। ਬੜਾ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਡਿਜ਼ਾਈਨਿੰਗ ਦੇਖੋ ਪ੍ਰਿੰਟ ਦੀ, ਬੜੀ ਪਿਆਰੀ ਜੀ BADHNI ਪ੍ਰਿੰਟ ਵਿੱਚ ਡਿਜ਼ਾਈਨਿੰਗ ਹੈ। ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਜਲਦੀ ਜਲਦੀ ਪੀਸ ਦੇਖੋ। ਇਹ ਵੀ ਤੁਸੀਂ ਇਹਦਾ ਇਹਦੇ ਨਾਲ ਮੈਚਿੰਗ ਬਾਟਮ ਵੀ ਬਣਾ ਸਕਦੇ ਹੋ। ਦੇਖੋ, ਐਦਾਂ ਤੁਸੀਂ ਆਪਸ ਵਿੱਚ ਮੈਚਿੰਗ ਵੀ ਕਰ ਸਕਦੇ ਹੋ ਦੋਨਾਂ ਪੀਸਾਂ ਦੀ। ਇਹ ਜਿਹੜਾ ਪੀਸ ਰਹਿਣ ਵਾਲਾ, ਇਹ ਡੇਢ ਮੀਟਰ ਦਾ ਪੀਸ ਰਹਿਣ ਵਾਲਾ ਨੀਚੇ ਵਾਲਾ, ਉੱਪਰ ਰਹਿਣ ਵਾਲਾ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ। ਬੜੇ ਪਿਆਰੇ ਜਿਹੇ ਡਿਜ਼ਾਈਨਰ ਜਿਹੇ ਪੀਸ ਲੈ ਕੇ ਆਏ ਆ। ਦੇਖੋ, ਟਾਈ ਐਂਡ ਡਾਈ ਦੇ ਵਿੱਚ ਤੁਸੀਂ ਬਾਟਮ ਦੇਖੋ, ਇਹ ਵਾਲੀ ਬਾਟਮ ਲਗਾਓ, ਨੀਚੇ ਵਾਲੀ ਸ਼ਰਟ ਪੀਸ ਰੈਡੀ ਕਰੋ। ਦੇਖੋ ਜੀ, ਐਦਾਂ ਦੀ ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਤੁਸੀਂ ਕਰ ਸਕਦੇ ਹੋ ਇਹਨਾਂ ਪੀਸਾਂ ਦੀ। ਦੋ ਤੁਹਾਨੂੰ ਡਬਲ ਪੀਸ ਮਿਲਣ ਵਾਲੀ, ਇੱਕ ਢਾਈ ਮੀਟਰ ਦੀ ਕੱਟ ਵਿੱਚ, ਇੱਕ ਡੇਢ ਮੀਟਰ ਦੀ ਕੱਟ ਵਿੱਚ। ਠੀਕ ਹੈ ਜੀ। ਇਹ ਦੇਖੋ, ਇਹ ਵੀ BADHNI ਪ੍ਰਿੰਟ ਦੇ ਵਿੱਚ ਹੈ। ਇਹ ਵੀ ਤੁਹਾਨੂੰ ਅਸੀਂ ਪਹਿਲਾਂ ਵੀ ਇੱਕ ਪੀਸ ਦਿਖਾਇਆ ਸੀ। ਦੋ ਪੀਸਾਂ ਦੇ ਵਿੱਚ ਵੀ ਸਾਡੇ ਕੋਲ ਲੈ ਸਕਦੇ ਹੋ। ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ ਇਹਦੀ। ਇਹਦੀ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ।
ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਔਰਗੈਂਜ਼ਾ ਦੇ ਵਿੱਚ ਹੈ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਛੋਟਾ ਛੋਟਾ ਜਿਹਾ ਪ੍ਰਿੰਟ ਹੈ ਜੀ ਇਹ, ਬਿਲਕੁਲ ਛੋਟਾ ਛੋਟਾ ਜਿਹਾ ਪ੍ਰਿੰਟ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਦੇਖੋ, ਦੇਖ ਸਕਦੇ ਹੋ, ਬਿਲਕੁਲ ਓਰੀਜਨਲ ਵਾਲੀ ਪਿਓਰ ਵਾਲੀ ਔਰਗੈਂਜ਼ਾ ਜੀ, ਬਹੁਤ ਪਿਆਰਾ ਪੀਸ ਹੈ। ਡਿਜ਼ਾਈਨ ਦੇਖੋ ਬੜਾ ਪਿਆਰਾ ਜਿਹਾ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਦੋ ਮੀਟਰ ਦੀ ਕੱਟ ਵਿੱਚ ਤੁਹਾਨੂੰ ਇਹ ਵਾਲਾ ਪੀਸ ਮਿਲੂਗਾ। ਇਹ ਸ਼ਿਮਰ ਔਰਗੈਂਜ਼ਾ ਦੇ ਵਿੱਚ ਹੈ, BADHNI ਪ੍ਰਿੰਟ ਹੈ ਜੀ, ਦੇਖ ਸਕਦੇ ਹੋ ਤੁਸੀਂ, BADHNI ਪ੍ਰਿੰਟ ਦੇ ਵਿੱਚ ਸਵਾ ਦੋ ਮੀਟਰ ਦਾ ਪੀਸ ਰਹਿਣ ਵਾਲਾ ਜੀ। ਇਹ ਤੁਸੀਂ ਮੈਚਿੰਗ ਲੈ ਸਕਦੇ ਹੋ ਨੀਚੇ ਸਾਡੇ ਇਹ ਵਾਲੀ ਸ਼ਰਟ ਪੀਸ ਦੇ ਨਾਲ, ਠੀਕ ਹੈ ਜੀ। ਇਹਦੇ ਨਾਲ ਅਸੀਂ ਮੈਚਿੰਗ ਕੀਤੀ ਹੈ ਜੀ। ਐਦਾਂ ਇਹ ਵਾਲਾ ਤੁਸੀਂ ਸ਼ਰਟ ਪੀਸ ਲੈ ਸਕਦੇ ਹੋ, ਢਾਈ ਮੀਟਰ ਦੀ ਕੱਟ ਵਿੱਚ ਤੁਹਾਨੂੰ ਸ਼ਰਟ ਪੀਸ ਮਿਲਣ ਵਾਲਾ, ਢਾਈ ਮੀਟਰ ਦੀ ਕੱਟ ਵਿੱਚ ਤੁਹਾਨੂੰ ਸ਼ਰਟ ਪੀਸ ਮਿਲਣ ਵਾਲਾ ਜੀ, ਠੀਕ ਹੈ ਜੀ। ਐਦਾਂ ਤੁਸੀਂ ਦੋਨਾਂ ਦੀ ਮੈਚਿੰਗ ਕਰ ਸਕਦੇ ਹੋ ਜੀ। ਇਹ ਟਾਈ ਐਂਡ ਡਾਈ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਪੀਸ ਬਣੂਗਾ। ਔਰਗੈਂਜ਼ਾ ਜੀ, ਪਿਓਰ ਔਰਗੈਂਜ਼ਾ, ਪਿਓਰ ਔਰਗੈਂਜ਼ਾ ਦਾ ਪੀਸ ਰਹਿਣ ਵਾਲਾ, ਦੋ ਮੀਟਰ ਦੀ ਕੱਟ ਰਹਿਣ ਵਾਲੀ ਹੈ। ਇਹ ਵੀ ਪਿਓਰ ਔਰਗੈਂਜ਼ਾ ਦੇ ਵਿੱਚ ਮਿਲੂਗਾ ਤੁਹਾਨੂੰ। ਇਹ ਵੀ ਤੁਹਾਨੂੰ ਥੋੜਾ ਜਿਹਾ ਫਲਾਵਰ ਪ੍ਰਿੰਟ ਦੇ ਵਿੱਚ ਪਿਓਰ ਔਰਗੈਂਜ਼ਾ ਦੇ ਵਿੱਚ ਮਿਲਣ ਵਾਲਾ ਪੀਸ ਹੈ ਜੀ। ਪੌਣੇ ਤਿੰਨ ਮੀਟਰ ਦੀ, ਪੌਣੇ ਚਾਰ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ। ਪ੍ਰਾਈਸ ਜੀ ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ ਇੱਕ ਸੌ ਸੱਤਰ ਰੁਪਏ ਪਰ ਮੀਟਰ, ਇੱਕ ਸੌ ਸੱਤਰ ਰੁਪਏ ਪਰ ਮੀਟਰ ਸਾਰੇ ਪੀਸਾਂ ਦੀ ਪ੍ਰਾਈਸ ਰਹੂਗੀ। ਸਾਢੇ ਅੱਠ ਸੌ ਦਾ ਪੂਰਾ ਕੰਪਲੀਟ ਸੂਟ ਬਣੂਗਾ। ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਇਹਨਾਂ ਪੀਸਾਂ ਦੀ ਪ੍ਰਾਈਸ। ਦੇਖੋ, ਇਹ ਵੀ ਇਹ ਵੀ ਔਰਗੈਂਜ਼ਾ ਦਾ ਪ੍ਰਿੰਟ ਹੈ, ਇਹ ਵੀ ਕਾਫੀ ਫੇਮਸ ਪ੍ਰਿੰਟ ਹੈ ਜੀ। ਪੌਣੇ ਤਿੰਨ ਮੀਟਰ ਦੀ ਕੱਟ ਵਿੱਚ ਇਹ ਵਾਲਾ ਪੀਸ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਢਾਈ ਮੀਟਰ ਦੀ ਕੱਟ ਵਿੱਚ ਤੁਹਾਨੂੰ ਪੀਸ ਮਿਲੂਗਾ। ਪਿਓਰ ਔਰਗੈਂਜ਼ਾ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਪਿਓਰ ਔਰਗੈਂਜ਼ਾ ਦੇ ਵਿੱਚ ਹੈ, ਠੀਕ ਹੈ ਜੀ। ਇਹ ਵੀ ਪਿਓਰ ਔਰਗੈਂਜ਼ਾ ਦੇ ਵਿੱਚ ਰਹਿਣ ਵਾਲਾ ਪੀਸ ਹੈ। ਇਹ ਪੌਣੇ ਦੋ ਮੀਟਰ ਦੀ ਕੱਟ ਵਿੱਚ ਹੈ। ਤੁਸੀਂ ਇਹਦਾ ਸਟ੍ਰੇਟ ਪਲਾਜ਼ੋ ਵੀ ਰੈਡੀ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਸਟ੍ਰੇਟ ਪਲਾਜ਼ੋ ਰੈਡੀ ਹੋਣਾ ਇਹਦਾ। ਇਹ ਵੀ ਤੁਹਾਨੂੰ ਪਿਓਰ ਔਰਗੈਂਜ਼ਾ ਵਿੱਚ ਮਿਲਣ ਵਾਲਾ ਪ੍ਰਿੰਟ ਹੈ, ਬੜਾ ਪਿਆਰਾ ਜਿਹਾ, ਥੋੜਾ ਜਿਹਾ ਮਿੱਠਾ ਜਿਹਾ ਪ੍ਰਿੰਟ ਹੈ ਜੀ, ਠੀਕ ਹੈ ਜੀ, ਮਿੱਠਾ ਜਿਹਾ ਪ੍ਰਿੰਟ ਹੈ, ਕਲਰ ਬੜਾ ਪਿਆਰਾ ਜਿਹਾ, ਓਰੀਜਨਲ ਪਿਓਰ ਵਾਲੀ ਔਰਗੈਂਜ਼ਾ, ਤਿੰਨ ਮੀਟਰ ਦਾ ਪੀਸ ਰਹਿਣ ਵਾਲਾ ਜੀ। ਇਹਦੇ ਨਾਲ ਤੁਸੀਂ ਇਦਾਂ ਦੀ ਮੈਚਿੰਗ ਬਾਟਮ ਵੀ ਲੈ ਸਕਦੇ ਹੋ। ਦੇਖੋ ਜੀ, ਐਦਾਂ ਮੈਚਿੰਗ ਬਾਟਮ ਕਰ ਸਕਦੇ ਹੋ। ਦੇਖ ਸਕਦੇ ਹੋ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਨੀਚੇ ਦੇਖੋ ਜੀ, ਇਹ ਥੋੜਾ ਜਿਹਾ ਫਲਾਵਰ ਪ੍ਰਿੰਟ ਵਿੱਚ ਤੁਹਾਨੂੰ ਔਰਗੈਂਜ਼ਾ ਦਾ ਪੀਸ ਮਿਲੂਗਾ। ਕੱਟ ਰਹੂਗੀ ਦੋ ਮੀਟਰ ਦੀ, ਕੱਟ ਰਹਿਣ ਵਾਲੀ ਹੈ ਦੋ ਮੀਟਰ ਦੀ। ਦੋ ਪੀਸ ਮਿਲਣ ਵਾਲੇ ਤੁਹਾਨੂੰ ਇਹਦੇ ਵਿੱਚ, ਇੱਕ ਸਵਾ ਦੋ ਮੀਟਰ ਦਾ ਪੀਸ ਮਿਲੂਗਾ ਜੀ, ਇੱਕ ਦੋ ਮੀਟਰ ਦਾ ਪੀਸ ਮਿਲੂਗਾ। ਪ੍ਰਿੰਟ ਦੇਖੋ, ਬਿਲਕੁਲ ਓਰੀਜਨਲ ਵਾਲੀ ਔਰਗੈਂਜ਼ਾ ਜੀ, ਬਿਲਕੁਲ ਓਰੀਜਨਲ ਵਾਲੀ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ।
ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਯੂਨੀਕ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਇਹ ਪੌਣੇ ਤਿੰਨ ਮੀਟਰ ਦੀ ਕੱਟ ਰਹਿਣ ਵਾਲੀ ਹੈ। ਪਲੇਨ ਬਾਟਮ ਦੇ ਨਾਲ ਵੀ ਇਹਨੂੰ ਰੈਡੀ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਪੀਸ ਹੈ। ਜਾਂ ਐਦਾਂ ਦੀ ਇਹ ਵਾਲੀ ਬਾਟਮ ਵੀ ਤੁਸੀਂ ਇਹਦੇ ਨਾਲ ਲੈ ਸਕਦੇ ਹੋ। ਤੁਸੀਂ ਦੇਖੋ ਜੀ, ਇਹ ਵਾਲੀ ਬਾਟਮ ਦੇ ਨਾਲ ਵੀ ਇਹ ਵਾਲਾ ਪੀਸ ਤੁਸੀਂ ਰੈਡੀ ਕਰ ਸਕਦੇ ਹੋ। ਇਹ ਬਲੈਕ ਪ੍ਰਿੰਟ ਦੇ ਵਿੱਚ ਹੈ, ਤਿੰਨ ਮੀਟਰ ਦਾ ਪੀਸ ਹੈ ਜੀ, ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਦਾ ਪੀਸ ਰਹਿਣ ਵਾਲਾ ਜੀ, ਪਿਓਰ ਔਰਗੈਂਜ਼ਾ ਦਾ। ਸਾਰੇ ਡਿਜ਼ਾਈਨਰ ਜੇ ਤੁਹਾਨੂੰ ਪੀਸ ਮਿਲਣ ਵਾਲੇ ਆ ਜੀ। ਯੂਨੀਕ ਜੀ ਡਿਜ਼ਾਈਨਰ ਡਿਜ਼ਾਈਨਰ ਹੈ ਜੀ, ਡਿਜ਼ਾਈਨਿੰਗ ਹੈ ਇਹਦੀ ਸਾਰੇ ਪੀਸਾਂ ਦੀ। ਠੀਕ ਹੈ ਜੀ, ਕਾਫੀ ਫੇਮਸ ਪ੍ਰਿੰਟ ਹੈ ਇਹ, ਫੇਮਸ ਪ੍ਰਿੰਟ ਹੈ। ਬੁਟੀਕ ਸੂਟ ਰੈਡੀ ਹੋ ਰਹੇ ਐਦਾਂ ਦੇ ਪ੍ਰਿੰਟ ਵਿੱਚ, ਔਰਗੈਂਜ਼ਾ ਦੇ ਵਿੱਚ ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਕਲਰ ਦੇਖੀ ਚਲੋ, ਬੜਾ ਪਿਆਰਾ ਜਿਹਾ ਕਲਰ ਹੈ। ਇਹ ਤੁਹਾਨੂੰ ਪੌਣੇ ਤਿੰਨ ਮੀਟਰ ਦੀ ਕੱਟ ਵਿੱਚ ਮਿਲੂਗਾ ਜੀ, ਪੌਣੇ ਤਿੰਨ ਮੀਟਰ ਦੀ ਕੱਟ ਵਿੱਚ ਮਿਲਣ ਵਾਲਾ ਪੀਸ ਹੈ। ਇਹ ਢਾਈ ਮੀਟਰ ਦੀ ਕੱਟ ਵਿੱਚ ਮਿਲੂਗਾ ਜੀ, ਮੈਚਿੰਗ ਲੈ ਸਕਦੇ ਹੋ। ਦੋ ਪੀਸ ਹੈ ਜੀ, ਇੱਕ ਢਾਈ ਮੀਟਰ ਦੀ ਕੱਟ ਵਿੱਚ ਮਿਲੂਗਾ, ਦੋ ਮੀਟਰ ਦੀ ਕੱਟ ਵਿੱਚ ਮਿਲੂਗਾ। ਢਾਈ ਦੋਨੋਂ ਪੀਸ ਢਾਈ ਢਾਈ ਮੀਟਰ ਦੀ ਕੱਟ ਵਿੱਚ ਰਹਿਣ ਵਾਲੇ ਆ ਜੀ। ਐਦਾਂ ਤੁਸੀਂ ਇਹਦੇ ਨਾਲ ਮੈਚਿੰਗ ਵੀ ਕਰ ਸਕਦੇ ਹੋ, ਐਦਾਂ ਬਾਟਮ ਲਗਾ ਕੇ ਨਾ ਇਹਦੀ ਮੈਚਿੰਗ ਵੀ ਕਰ ਸਕਦੇ ਹੋ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਪਿਓਰ ਔਰਗੈਂਜ਼ਾ ਦੇ ਵਿੱਚ ਹੈ। ਪ੍ਰਿੰਟ ਬੜਾ ਪਿਆਰਾ ਜਿਹਾ ਪਿਸਤਾ ਕਲਰ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਇਹ ਵੀ ਪੌਣੇ ਤਿੰਨ ਮੀਟਰ ਦੀ ਕੱਟ ਰਹਿਣ ਵਾਲੀ ਹੈ। ਇਹਦੇ ਨਾਲ ਅਸੀਂ ਇਹ ਵਾਲੀ ਬਾਟਮ ਲਗਾਈ ਹੈ ਮੈਚਿੰਗ। ਇਹ ਵਾਲੀ ਤੁਸੀਂ ਇਹਦੇ ਨਾਲ ਮੈਚਿੰਗ BADHNI ਪ੍ਰਿੰਟ ਦੇ ਵਿੱਚ ਬਾਟਮ ਲੈ ਸਕਦੇ ਹੋ, BADHNI ਪ੍ਰਿੰਟ ਦੇ ਵਿੱਚ ਮੈਚਿੰਗ ਬਾਟਮ ਲੈ ਸਕਦੇ ਹੋ। ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ, ਡਿਜ਼ਾਈਨਰ ਸੂਟ ਰੈਡੀ ਹੋਣਾ ਬਣ ਕੇ ਤੁਹਾਡਾ। ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਕਲਰ ਹੈ। ਅਗਲਾ ਪੀਸ ਦੇਖੋ ਜੀ, ਇਹ ਵਾਲੀ ਜਿਹੜੀ ਕੱਟ ਹੈ ਤੁਹਾਨੂੰ ਪੌਣੇ ਚਾਰ ਮੀਟਰ ਤੱਕ ਮਿਲੂਗੀ ਜੀ। BADHNI ਪ੍ਰਿੰਟ ਦੀ ਜਿਹੜੀ ਕੱਟ ਆ ਪੌਣੇ ਚਾਰ ਮੀਟਰ ਤੱਕ ਮਿਲਣ ਵਾਲੀ ਹੈ। ਇਹ ਵੀ ਔਰਗੈਂਜ਼ਾ ਦਾ ਪੀਸ ਹੈ। ਪ੍ਰਿੰਟ ਦੇਖੋ, ਬੜਾ ਮਿੱਠਾ ਜਿਹਾ ਪਿਆਰਾ ਜਿਹਾ ਛੋਟਾ ਛੋਟਾ ਪ੍ਰਿੰਟ ਹੈ ਜੀ। ਪਿਓਰ ਔਰਗੈਂਜ਼ਾ ਕੱਟ ਰਹਿਣ ਵਾਲੀ ਹੈ ਜੀ, ਸਵਾ ਚਾਰ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ ਇਹਦੀ। ਐਦਾਂ ਡਿਜ਼ਾਈਨਰ ਸੂਟ ਵੀ ਦੋ ਪੀਸ ਲਓ, ਡਿਜ਼ਾਈਨਰ ਸੂਟ ਰੈਡੀ ਕਰੋ। ਇਹ ਵਾਲੀ ਜਾਂ ਬਾਟਮ ਬਣਾਓ ਜਾਂ ਸ਼ਰਟ ਬਣਾਓ ਜਾਂ ਉਹ ਵਾਲਾ ਬਾਟਮ ਬਣਾਓ, ਐਦਾਂ ਡਿਜ਼ਾਈਨਰ ਪੀਸ ਰੈਡੀ ਹੋਣਾ। ਇਹ ਤਿੰਨ ਮੀਟਰ ਦਾ ਪੀਸ ਰਹਿਣ ਵਾਲਾ ਜੀ, ਤਿੰਨ ਮੀਟਰ ਦਾ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਦੋ ਦੋ ਪੀਸ ਅਵੇਲੇਬਲ ਹੈ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਇਹਦੇ ਨਾਲ ਇਹ ਵੀ ਤੁਸੀਂ ਸ਼ਰਟ ਪੀਸ ਰੈਡੀ ਕਰੋ, ਬੜੀ ਪਿਆਰੀ ਜੀ ਪਲੇਨ ਬਾਟਮ ਦੇ ਨਾਲ ਬੜੀ ਪਿਆਰੀ ਜੀ ਸ਼ਰਟ ਪੀਸ ਰੈਡੀ ਹੋਣੀ ਹੈ ਜੀ। ਇਹ ਵਾਲੇ ਪੀਸ ਨਾਲ ਬੜਾ ਪਿਆਰਾ ਜਿਹਾ ਪੀਸ, ਡਿਜ਼ਾਈਨ ਡਿਜ਼ਾਈਨਰ ਜਿਹਾ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, ਢਾਈ ਮੀਟਰ ਦੀ ਕੱਟ ਰਹਿਣ ਵਾਲੀ ਇਹ ਵਾਲੇ ਪੀਸ ਬਲੂ ਦੀ। ਐਦਾਂ ਵੀ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ। ਦੇਖੋ, ਇਹ ਵਾਲੇ ਪੀਸ ਨਾਲ ਇਸ ਵਾਲੇ ਪੀਸ ਦੀ ਡਿਜ਼ਾਈਨਿੰਗ ਕਰ ਸਕਦੇ ਹੋ ਆਪਸ ਵਿੱਚ।
ਦੇਖ ਸਕਦੇ ਹੋ, ਐਦਾਂ ਵੀ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ। ਤਿੰਨ ਮੀਟਰ ਦੀ ਕੱਟ ਵਿੱਚ ਰਹੂਗਾ ਇਹ ਵਾਲਾ ਪੀਸ, ਦੋ ਮੀਟਰ ਦੀ ਕੱਟ ਵਿੱਚ ਰਹੂਗਾ। ਠੀਕ ਹੈ ਜੀ, ਅਸੀਂ ਇਹਦੇ ਨਾਲ ਇਹ ਵਾਲੀ ਡਿਜ਼ਾਈਨਿੰਗ ਕੀਤੀ ਆ। ਇਹ ਵਾਲਾ ਔਰਗੈਂਜ਼ਾ ਦਾ ਸ਼ਰਟ ਪੀਸ ਹੈ ਜੀ, ਇਹ ਅਸੀਂ ਮੈਚਿੰਗ ਬਾਟਮ ਲਗਾਈ ਇਹਦੇ ਨਾਲ। ਬੜਾ ਡਿਜ਼ਾਈਨਰ ਜਿਹਾ ਸੂਟ ਰੈਡੀ ਹੋਣਾ ਬਣ ਕੇ। ਦੇਖੋ ਜੀ, ਇਹ ਵਾਲਾ ਪੀਸ ਤੁਹਾਨੂੰ ਢਾਈ ਮੀਟਰ ਦੀ ਕੱਟ ਵਿੱਚ ਮਿਲੂਗਾ। ਦੋ ਮੀਟਰ ਦੇ ਵਿੱਚ ਤੁਸੀਂ ਸਟ੍ਰੇਟ ਬਾਟਮ ਜਾਂ ਪਲਾਜ਼ੋ ਰੈਡੀ ਕਰ ਸਕਦੇ ਹੋ। ਇਹ ਵੀ ਔਰਗੈਂਜ਼ਾ ਤਿੰਨ ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਪੀਸ ਹੈ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਵਾਲਾ ਪੀਸ ਹੈ ਜੀ, ਇਹ ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਸ਼ਰਟ ਪੀਸ ਬੜੀ ਸੋਹਣੀ ਜੀ ਰੈਡੀ ਹੋਣੀ ਹੈ ਵਾਲੇ ਪੀਸ ਦੀ। ਇਹ ਵੀ ਪਿਓਰ ਔਰਗੈਂਜ਼ਾ ਦੇ ਵਿੱਚ ਹੈ। ਬੜੇ ਪਿਆਰੇ ਜਿਹੇ ਆਪਸ ਵਿੱਚ ਡਿਜ਼ਾਈਨ ਕਰੋ, ਜਿੱਦਾਂ ਮਰਜ਼ੀ ਡਿਜ਼ਾਈਨਿੰਗ ਕਰਕੇ ਬਣਾ ਸਕਦੇ ਹੋ। ਦੇਖੋ ਜੀ, ਇਹ ਵਾਲਾ ਪੀਸ ਦੋ ਮੀਟਰ ਵਿੱਚ ਰਹੂਗਾ, ਇਹ ਰਹੂਗਾ ਜੀ ਸਵਾ ਤਿੰਨ ਮੀਟਰ ਦਾ ਪੀਸ। ਪਿਓਰ ਔਰਗੈਂਜ਼ਾ ਦੇ ਵਿੱਚ ਸਾਰੇ ਪੀਸ ਰਹਿਣਗੇ। ਠੀਕ ਹੈ ਜੀ, ਇਦਾਂ ਦੀ ਆਪਸ ਵਿੱਚ ਵੀ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ। ਦੇਖੋ ਜੀ, ਇਹ ਵਾਲਾ ਪੀਸ ਦੇ ਨਾਲ ਵੀ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ। ਤਿੰਨ ਮੀਟਰ ਦਾ ਪੀਸ ਰਹਿਣ ਵਾਲਾ ਜੀ ਇਹ। ਇਹ ਵਾਲਾ ਪੀਸ ਦੇਖੋ, ਇਹਦੀ ਡਿਜ਼ਾਈਨਿੰਗ ਤੁਸੀਂ ਇਹ ਵਾਲੇ ਪੀਸ ਨਾਲ ਕਰ ਸਕਦੇ ਹੋ। ਦੇਖੋ ਜੀ, ਇਹ ਦੋ ਮੀਟਰ ਦੀ ਕੱਟ ਹੈ ਜੀ, ਇਹ ਵੀ ਦੋ ਮੀਟਰ ਦੀ ਕੱਟ ਵਿੱਚ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਪੀਸ ਲੈ ਕੇ ਆਏ ਆ। ਇਸ ਤੋਂ ਅਗਲੇ ਸਾਡੇ ਪੀਸ ਰਹਿਣ ਵਾਲੇ ਆ ਜੀ ਸ਼ਿਮਰ ਦੇ ਵਿੱਚ। Burberryshimmer ਲੈ ਕੇ ਆਏ ਆ, ਮੈਚਿੰਗ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਮੈਚਿੰਗ ਕਰਾਂਗੇ, ਮੈਚਿੰਗ ਕਰਕੇ ਦਿਖਾਵਾਂਗੇ ਇਹਨਾਂ ਸੂਟਾਂ ਦੀ ਵੀ। ਬੜੇ ਪਿਆਰੇ ਜਿਹੇ ਪੀਸ ਹੈ ਜੀ। ਦੇਖੋ ਜੀ, ਇਹ ਵਾਲਾ ਸ਼ਰਟ ਪੀਸ ਮਿਲਣ ਵਾਲਾ ਤੁਹਾਨੂੰ ਸਵਾ ਦੋ ਮੀਟਰ ਦਾ, ਸਵਾ ਦੋ ਮੀਟਰ ਦਾ ਸ਼ਰਟ ਪੀਸ ਮਿਲੂਗਾ। Burberryshimmer ਲੈ ਕੇ ਆਏ ਤੁਹਾਡੇ ਵਾਸਤੇ, ਮੈਚਿੰਗ ਬਾਟਮ ਲਗਾਈ ਹੈ ਇਹ ਵਾਲੀ ਅਸੀਂ ਇਹਦੇ ਨਾਲ, ਬੜੀ ਪਿਆਰੀ ਜੀ ਡਿਜ਼ਾਈਨਰ ਜੀ ਬਾਟਮ ਲਗਾਈ ਹੈ। ਠੀਕ ਹੈ ਜੀ, ਦੋ ਮੀਟਰ ਦੀ ਕੱਟ ਵਿੱਚ ਤੁਹਾਨੂੰ ਬਾਟਮ ਮਿਲੂਗੀ ਇਹ ਵਾਲੀ। ਸਟ੍ਰੇਟ ਬਾਟਮ ਤੁਹਾਡੀ ਆਰਾਮ ਨਾਲ ਰੈਡੀ ਹੋਣੀ ਆ। ਪਲਾਜ਼ੋ ਵੀ ਰੈਡੀ ਕਰ ਸਕਦੇ ਹੋ, ਪੈਂਟ ਪਲਾਜ਼ੋ ਵੀ ਰੈਡੀ ਕਰ ਸਕਦੇ ਹੋ। ਇਹ ਵਾਲਾ ਪੀਸ ਦੇਖੋ ਜੀ, ਇਹ ਬਾਟਮ ਅਸੀਂ ਨਾਲ ਮੈਚਿੰਗ ਕੀਤੀ ਹੈ। ਢਾਈ ਮੀਟਰ ਦੀ ਕੱਟ ਵਿੱਚ ਤੁਹਾਨੂੰ ਬਾਟਮ ਮਿਲਣ ਵਾਲੀ ਹੈ। ਠੀਕ ਹੈ ਜੀ, ਇਹ ਸ਼ਰਟ ਪੀਸ ਲਗਾਇਆ ਸੀ। ਦੇਖੋ ਜੀ, ਇਦਾਂ ਇਹਨਾਂ ਦੋਨਾਂ ਦੀ ਆਪਸ ਵਿੱਚ ਮੈਚਿੰਗ ਹੋਣੀ ਹੈ ਜੀ, ਆਪਸ ਵਿੱਚ ਮੈਚਿੰਗ ਹੋਣੀ ਹੈ ਜੀ ਇਹਨਾਂ ਦੋਨਾਂ ਪੀਸਾਂ ਦੀ। ਦੇਖੋ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਦੋ ਮੀਟਰ ਦੀ ਕੱਟ ਮਿਲੂਗੀ, ਇਹ ਤੁਹਾਨੂੰ ਇੱਕ ਪਚੱਤਰ ਵਿੱਚ ਮਿਲੂਗਾ। ਹੋਰ ਪੀਸ ਵੀ ਇਹਦੇ ਨਾਲ ਸੇਮ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਸੇਮ ਪੀਸ ਮਿਲੂਗਾ ਤੁਹਾਨੂੰ ਇਹਦੇ ਵਿੱਚ। ਇਹ ਵਾਲਾ ਪੀਸ ਦੇਖੋ ਜੀ, ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹਦੇ ਨਾਲ ਵੀ ਅਸੀਂ ਮੈਚਿੰਗ ਬਾਟਮ ਲਗਾਈ ਹੈ ਇਹ ਵਾਲੀ। ਦੇਖੋ, ਇਹ ਵਾਲੀ ਮੈਚਿੰਗ ਬਾਟਮ ਲਗਾਈ ਹੈ, ਮੈਚਿੰਗ ਸੂਟ ਬਣਾਇਆ ਸੀ ਐਦਾਂ। ਲੈ ਸਕਦੇ ਹੋ ਸਾਡੇ ਕੋਲੋਂ। ਇਹ ਜਿਹੜੀ ਪੀਸ ਦੀ ਕੱਟ ਰਹਿਣ ਵਾਲੀ ਹੈ ਜੀ, ਸਵਾ ਦੋ ਮੀਟਰ ਦੀ ਕੱਟ ਹੈ ਜੀ ਇਹ। ਜਿਹੜੀ ਬਾਟਮ ਦੀ ਕੱਟ ਮਿਲੂਗੀ ਉਹ ਤੁਹਾਨੂੰ ਮਿਲਣ ਵਾਲੀ ਹੈ ਜੀ ਦੋ ਮੀਟਰ ਦੀ ਕੱਟ ਬਾਟਮ ਦੀ ਮਿਲਣ ਵਾਲੀ ਹੈ ਜੀ।
ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਸਵਾ ਮੀਟਰ ਦਾ ਪੀਸ ਰਹਿਣ ਵਾਲਾ। ਇਹ ਵੀ ਇੱਦਾਂ ਮੈਚਿੰਗ ਬਾਟਮ ਲੈ ਕੇ ਡਿਜ਼ਾਈਨਰ ਜਿਹਾ ਸੂਟ ਰੈਡੀ ਕਰ ਸਕਦੇ ਹੋ ਤੁਸੀਂ, ਬੜਾ ਪਿਆਰਾ ਜਿਹਾ ਪੀਸ ਰਹੂਗਾ। ਠੀਕ ਹੈ ਜੀ। ਸ਼ਰਟ ਪੀਸ ਬੜਾ ਸ਼ਰਟ ਪੀਸ ਹੈਗੀ ਸਵਾ ਦੋ ਮੀਟਰ ਦੀ ਕੱਟ ਤੇ ਪੌਣੇ ਦੋ ਮੀਟਰ ਰਹਿਣ ਵਾਲਾ ਬਾਟਮ ਦੀ ਕੱਟ। ਇਹਦੇ ਨਾਲ ਤੁਸੀਂ ਪਲਾਜ਼ੋ ਵੀ ਰੈਡੀ ਕਰ ਸਕਦੇ ਹੋ ਜੀ। ਇਹ BADHNI ਪ੍ਰਿੰਟ ਦੇ ਵਿੱਚ ਹੈ, ਸਾਢੇ ਤਿੰਨ ਮੀਟਰ ਦੀ ਕੱਟ ਵਿੱਚ ਮਿਲੂਗਾ ਤੁਹਾਨੂੰ BADHNI ਪ੍ਰਿੰਟ, ਸ਼ਿਮਰ BADHNI ਪ੍ਰਿੰਟ ਹੈ ਜੀ, ਬਰਬਰੀ ਸ਼ਿਮਰ ਹੈ ਜੀ। ਇਹ ਸ਼ਿਮਰ BADHNI ਬਾਂਦਨੀ ਸ਼ਿਮਰ BADHNI ਪ੍ਰਿੰਟ ਹੈ ਜੀ, ਸਾਢੇ ਤਿੰਨ ਮੀਟਰ ਦੀ ਕੱਟ ਮਿਲੂਗੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਨਾਲ ਅਸੀਂ ਇੱਦਾਂ ਇਹਦੀ ਮੈਚਿੰਗ ਕੀਤੀ ਹੈ। ਠੀਕ ਹੈ ਜੀ, ਇਹ ਵਾਲੀ ਅਸੀਂ ਮੈਚਿੰਗ ਕੀਤੀ ਹੈ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਪੀਸ। ਦੇਖੋ ਜੀ, ਇਹ ਵਾਲੀ ਅਸੀਂ ਇਹਦੇ ਨਾਲ ਮੈਚਿੰਗ ਕੀਤੀ ਹੋਈ ਹੈ। ਇਹ ਅਸੀਂ ਸ਼ਰਟ ਪੀਸ ਬਣਾਇਆ, ਇਹ ਬਾਟਮ ਬਣਾਈ ਹੈ। ਠੀਕ ਹੈ ਜੀ, ਬਾਕੀ ਤੁਹਾਡੀ ਚੁਆਇਸ ਆ, ਜਿੱਦਾਂ ਤੁਸੀਂ ਮਰਜ਼ੀ ਲੈ ਸਕਦੇ ਹੋ। ਬੜੇ ਪਿਆਰੇ ਜੀ, ਇਹ ਸ਼ਿਮਰ ਦੇ ਵਿੱਚ ਮਿਲੂਗਾ ਤੁਹਾਨੂੰ, ਬਰਬਰੀ ਸ਼ਿਮਰ ਵਿੱਚ ਰਹਿਣ ਵਾਲੇ ਆ ਪੀਸ। ਠੀਕ ਹੈ ਜੀ, ਜਾਂ ਤੁਸੀਂ ਐਦਾਂ ਮੈਚਿੰਗ ਦੇ ਨਾਲ ਵੀ ਲੈ ਸਕਦੇ ਹੋ। ਇਹ ਵੀ ਸ਼ਿਮਰ ਰਹਿਣ ਵਾਲਾ। ਇਹ ਜਿਹੜੀ ਪੀਸ ਹੈ ਇੱਕ ਪਝੱਤਰ ਮਿਲੂਗੀ, ਦੋ ਪੀਸ ਮਿਲਣ ਵਾਲੇ ਤੁਹਾਨੂੰ। ਇੱਕ ਤਿੰਨ ਮੀਟਰ ਦਾ ਪੀਸ ਹੈ, ਇੱਕ ਇੱਕ ਪਝੱਤਰ ਦਾ ਪੀਸ ਹੈ ਜੀ। ਪੌਣੇ ਪੰਜ ਮੀਟਰ ਦੀ ਕੱਟ ਤੱਕ ਤੁਸੀਂ ਇਹ ਦੋ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਐਦਾਂ ਬਾਏ ਕਰ ਸਕਦੇ ਹੋ, ਜਾਂ ਇਹ ਵਾਲੀ ਤੁਸੀਂ ਲੈ ਸਕਦੇ ਹੋ ਬਾਟਮ। ਇਹ ਵਾਲੀ ਤੁਹਾਨੂੰ ਸਾਢੇ ਤਿੰਨ ਮੀਟਰ ਦੇ ਵਿੱਚ ਸਟੱਫ ਮਿਲਣ ਵਾਲਾ। ਐਦਾਂ ਤੁਸੀਂ ਦੋ ਸਾਰੇ ਪੀਸ ਲੈ ਕੇ ਤੁਸੀਂ ਐਦਾਂ ਬੜੇ ਦੋ ਸੂਟ ਡਿਜ਼ਾਈਨਰ ਜਿਹੇ ਸੂਟ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਦੋ ਸੂਟ ਰੈਡੀ ਕਰ ਸਕਦੇ ਹੋ। ਇਹ ਵਾਲਾ ਪੀਸ ਦੇਖੋ ਜੀ, ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਆ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਕਲਰ ਆ, ਪਿੰਕ ਜਿਹੀ ਸ਼ੇਡ 'ਚ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਐਦਾਂ ਹੀ ਅਸੀਂ BADHNI ਪ੍ਰਿੰਟ ਦੇ ਵਿੱਚ ਇਹ ਵਾਲੀ ਬਾਟਮ ਲਗਾਈ ਹੈ। ਜ਼ਰੂਰੀ ਨਹੀਂ ਤੁਸੀਂ ਸਾਡੇ ਕੋਲੋਂ ਮੈਚਿੰਗ ਸੂਟ ਲੈਣਾ, ਭਾਵੇਂ ਤੁਸੀਂ BADHNI ਪ੍ਰਿੰਟ ਵਿੱਚ ਲਓ, ਭਾਵੇਂ ਤੁਸੀਂ ਇਹ ਵਾਲਾ ਪ੍ਰਿੰਟ ਲਓ, ਕਿਸੇ ਵੀ ਤਰ੍ਹਾਂ ਦੀ ਸ਼ਰਟ ਪੀਸ ਲਓ, ਕਿੱਦਾਂ ਦਾ ਮਰਜ਼ੀ ਪੀਸ ਲੈ ਸਕਦੇ ਹੋ ਜੀ। ਠੀਕ ਹੈ ਜੀ, ਅਸੀਂ ਵੈਸੇ ਤੁਹਾਨੂੰ ਮੈਚਿੰਗ ਦਿੱਤੀ ਹੈ, ਐਦਾਂ ਤੁਸੀਂ ਮੈਚਿੰਗ ਇਹਦੀ ਮੈਚਿੰਗ ਕਰਕੇ ਤੁਹਾਨੂੰ ਇਹ ਵਾਲਾ ਸੂਟ ਇੱਦਾਂ ਦਿਖਾਇਆ ਜੀ। ਬੜੇ ਪਿਆਰੇ ਜਿਹੇ ਸੂਟ ਬਣ ਰਹੇ ਆ, ਦੇਖੋ ਡਿਜ਼ਾਈਨਰ ਪੀਸ ਰੈਡੀ ਹੋ ਰਹੇ ਆ। ਇਹ ਤਿੰਨ ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਪੀਸ ਹੈ, ਪ੍ਰਿੰਟ ਦੇਖ ਸਕਦੇ ਹੋ, ਬਰਬਰੀ ਸ਼ਿਮਰ ਹੈ ਜੀ, ਸ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ, ਪ੍ਰਿੰਟ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਇਹ ਵੀ ਅਸੀਂ ਇੱਦਾਂ ਮੈਚਿੰਗ ਕੀਤੀ ਹੋਈ ਹੈ ਜੀ, BADHNI ਪ੍ਰਿੰਟ ਦੇ ਵਿੱਚ ਇਹ ਵਾਲਾ ਪ੍ਰਿੰਟ ਹੈ। ਇਹ ਥੋੜਾ ਫਲਾਵਰ ਵਿੱਚ ਇੱਦਾਂ ਪ੍ਰਿੰਟ ਆ ਰਿਹਾ, ਇੱਦਾਂ ਦੋਨਾਂ ਦੀ ਅਸੀਂ ਮੈਚਿੰਗ ਕੀਤੀ ਹੋਈ ਹੈ ਜੀ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਦੇਖੋ ਸਾਰੇ ਪੀਸ ਬੜੇ ਡਿਜ਼ਾਈਨਰ ਜਿਹੇ ਰਹਿਣ ਵਾਲੇ ਆ।
ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਥੋੜ੍ਹੀਆਂ ਜਿਹੀਆਂ ਪਤਲੀਆਂ, ਉਹ ਇਹ ਵਾਲਾ ਪੀਸ ਲੈ ਸਕਦੀਆਂ। ਇਹ ਡੇਢ ਮੀਟਰ ਦਾ ਪੀਸ ਹੈ ਜੀ। ਫੋਲਡ ਕਰਕੇ ਜਿਹਦਾ ਪੀਸ ਰੈਡੀ ਹੁੰਦਾ, ਸ਼ਰਟ ਰੈਡੀ ਹੁੰਦੀ, ਉਹ ਲੈ ਸਕਦੀ ਹੈ। ਇਹ ਢਾਈ ਮੀਟਰ ਦੀ ਕੱਟ 'ਚ ਬਾਟਮ ਮਿਲੂਗੀ ਤੁਹਾਨੂੰ। ਪੌਣੇ ਦੋ ਮੀਟਰ ਰਹਿਣ ਵਾਲਾ ਇਹ ਵਾਲਾ ਪੀਸ। ਜਿਨ੍ਹਾਂ ਦਾ ਫੋਲਡ ਕਰਕੇ ਸ਼ਰਟ ਬਣਦੀ ਹੈ, ਉੱਨੀ ਇੰਚ ਘੇਰਾ, ਉਹ ਇਹਦਾ ਆਰਾਮ ਨਾਲ ਸੂਟ ਰੈਡੀ ਕਰ ਸਕਦੇ ਆ। ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣਗੇ ਪੀਸ ਜੀ। ਇਹ ਵਾਲੀ ਅਸੀਂ ਮੈਚਿੰਗ ਇਹਦੇ ਨਾਲ ਕੀਤੀ ਹੈ ਜੀ। ਦੇਖੋ, ਇਹ ਵਾਲਾ ਪ੍ਰਿੰਟਡ ਸ਼ਰਟ ਹੈ ਜੀ, Burberryshimmer ਰਹਿਣ ਵਾਲੀ ਹੈ। ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ ਜੀ। ਠੀਕ ਹੈ ਜੀ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ। ਠੀਕ ਹੈ ਜੀ। ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਮੈਚਿੰਗ ਕੀਤੀ ਹੈ। ਦੋ ਮੀਟਰ ਦਾ ਪੀਸ ਰਹਿਣ ਵਾਲਾ ਇਹ ਵਾਲਾ ਜੀ, ਦੋ ਪੀਸ ਮਿਲੂਗਾ। ਪੂਰਾ ਸੂਟ ਵੀ ਲੈ ਸਕਦੇ ਹੋ, ਇੱਕ ਪੀਸ ਰਹੂਗਾ ਦੋ ਮੀਟਰ ਦਾ। ਇੱਕ ਪੀਸ ਰਹਿਣ ਵਾਲਾ ਜੀ ਚਾਰ ਮੀਟਰ ਦਾ। ਚਾਰ ਮੀਟਰ ਤੇ ਦੋ ਮੀਟਰ ਦੀ ਕੱਟ ਰਹਿਣ ਵਾਲੀ ਹੈ। ਜੇ ਮੈਚਿੰਗ ਲੈਣਾ ਚਾਹੁੰਦੇ ਹੋ, ਇੱਦਾਂ ਮੈਚਿੰਗ ਵੀ ਲੈ ਸਕਦੇ ਹੋ ਜੀ। ਇਹ ਵਾਲਾ ਪੀਸ ਰਹਿਣ ਵਾਲਾ ਢਾਈ ਮੀਟਰ 'ਚ, ਢਾਈ ਮੀਟਰ ਦੇ ਵਿੱਚ ਇਹ ਵਾਲਾ ਪੀਸ ਮਿਲਣ ਵਾਲਾ ਤੁਹਾਨੂੰ। ਇਹ ਵਾਲਾ ਪੀਸ ਦੇਖੋ ਜੀ, ਇਹ ਅਸੀਂ ਇੱਦਾਂ ਮੈਚਿੰਗ ਕੀਤੀ ਹੋਈ ਹੈ ਇਹਦੀ। ਇਹ ਵਾਲੀ ਮੈਚਿੰਗ ਕੀਤੀ ਹੈ, ਸ਼ਰਟ ਪੀਸ ਹੈ ਜੀ। ਢਾਈ ਮੀਟਰ ਦੀ ਕੱਟ ਵਿੱਚ ਸ਼ਰਟ ਪੀਸ ਮਿਲੂਗਾ, ਢਾਈ ਮੀਟਰ ਦੀ ਕੱਟ ਵਿੱਚ ਤੁਹਾਨੂੰ ਬਾਟਮ ਮਿਲੂਗੀ। ਦੋਨੋਂ ਆਪਸ ਵਿੱਚ ਮੈਚਿੰਗ ਹੈ ਜੀ, ਬੜੀ ਪਿਆਰੀ ਜੀ ਮੈਚਿੰਗ ਇਹਨਾਂ ਦੀ, ਦੇਖ ਸਕਦੇ ਹੋ ਤੁਸੀਂ, ਬੜੀ ਪਿਆਰੀ ਜੀ ਮੈਚਿੰਗ ਹੈ ਜੀ। ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਇਹਨਾਂ ਦੀ ਪ੍ਰਾਈਸ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਮੈਚਿੰਗ ਸੂਟ ਹੈ ਜੀ। ਠੀਕ ਹੈ ਜੀ। ਇਹ ਵਾਲਾ ਜਿਹੜਾ ਪੀਸ ਰਹਿਣ ਵਾਲਾ ਜੀ ਡੇਢ ਮੀਟਰ ਦਾ ਪੀਸ ਹੈ। ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ, ਸਾਡੇ ਕੋਲੋਂ ਬਾਏ ਕਰ ਸਕਦੀਆਂ। ਸਵਾ ਦੋ ਮੀਟਰ ਦੇ ਵਿੱਚ ਤੁਹਾਨੂੰ ਬਾਟਮ ਮਿਲੂਗੀ। ਬੜਾ ਸੋਹਣਾ ਜਿਹਾ ਸੂਟ ਹੋਣਾ, ਮਹਿੰਦੀ ਹੈ ਕਲਰ ਦੇ ਵਿੱਚ, ਮਹਿੰਦੀ ਫੰਕਸ਼ਨ ਤੇ ਪਾਉਣ ਲਈ ਡਿਜ਼ਾਈਨਰ ਜਿਹਾ ਸੂਟ ਰੈਡੀ ਹੋਣਾ ਜੀ। ਇਹ ਦੇਖੋ ਜੀ, ਇਹ ਵਾਲਾ ਸ਼ਰਟ ਪੀਸ ਹੈ ਜੀ। ਅਸੀਂ ਇਹ ਵਾਲੀ ਇਹਦੇ ਨਾਲ ਬਾਟਮ ਲਗਾਈ ਹੈ। ਜੇਕਰ ਤੁਸੀਂ ਇਕੱਲਾ ਇਹ ਵਾਲਾ ਪੀਸ ਲੈਣਾ ਚਾਹੁੰਦੇ ਹੋ ਤਾਂ ਇਹ ਵੀ ਲੈ ਸਕਦੇ ਹੋ। ਇਹ ਵਾਲੀ ਕੱਟ ਤਿੰਨ ਮੀਟਰ ਦੀ ਰਹਿਣ ਵਾਲੀ ਹੈ BADHNI ਪ੍ਰਿੰਟ ਦੀ। ਇਹ ਵਾਲੇ ਪੀਸ ਦੀ ਕੱਟ ਚਾਰ ਮੀਟਰ ਰਹਿਣ ਵਾਲੀ ਹੈ। ਪੂਰਾ ਸੂਟ ਵੀ ਲੈ ਸਕਦੇ ਹੋ, ਚਾਰ ਮੀਟਰ ਦੀ ਕੱਟ ਵਿੱਚ ਲੈ ਸਕਦੇ ਹੋ। ਚਾਰ ਮੀਟਰ ਦੀ ਕੱਟ ਹੈ ਜੀ, ਇਹ ਤਿੰਨ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ। ਇਹ ਦੇਖੋ ਜੀ, ਇਹ ਵੀ ਮੈਚਿੰਗ ਸੂਟ ਅਸੀਂ ਰੈਡੀ ਕੀਤਾ। ਸਵਾ ਦੋ ਮੀਟਰ ਦੀ ਬਾਟਮ ਹੈ ਜੀ ਇਹ ਵਾਲੀ। ਇਹ ਵਾਲਾ ਤੁਹਾਨੂੰ ਸ਼ਰਟ ਪੀਸ ਮਿਲੂਗਾ। ਤਿੰਨ ਮੀਟਰ ਦਾ ਸ਼ਰਟ ਪੀਸ ਹੈ ਜੀ, ਬੜਾ ਪਿਆਰਾ ਜਿਹਾ। ਇਹ ਵਾਲੀ ਤੁਹਾਨੂੰ ਇਹਦੇ ਨਾਲ ਬਾਟਮ ਮਿਲੂਗੀ ਜੀ, ਸਵਾ ਦੋ ਮੀਟਰ ਦੀ ਬਾਟਮ ਰਹੂਗੀ। ਦੇਖ ਸਕਦੇ ਹੋ, ਬੜੇ ਪਿਆਰੇ ਜਿਹੇ ਪੀਸ ਹੈ ਜੀ।
ਇਹ ਵੀ ਡਿਜ਼ਾਈਨਰ ਸੂਟ ਹੈ ਜੀ। ਦੇਖੋ, ਇਹ ਵਾਲੀ ਤੁਸੀਂ ਇਹਦੇ ਨਾਲ ਬਾਟਮ ਲਗਾਈ ਹੈ, ਪ੍ਰਿੰਟਰ ਸ਼ਰਟ ਹੈ ਜੀ, ਇਹ ਵਾਲੀ ਬਾਟਮ ਲਗਾਈ ਹੈ। ਦੋ ਮੀਟਰ ਦੀ ਬਾਟਮ ਹੈ ਜੀ, ਢਾਈ ਮੀਟਰ ਦੀ ਕੱਟ ਸ਼ਰਟ ਪੀਸ ਦੀ ਰਹਿਣ ਵਾਲੀ ਹੈ। ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਸੂਟ ਰੈਡੀ ਹੋ ਰਿਹਾ ਜੀ। ਇਹ ਤੁਹਾਨੂੰ ਦੋ ਪੀਸ ਮਿਲਣਗੇ ਜੀ, ਇੱਕ ਪੀਸ ਤੁਹਾਨੂੰ ਮਿਲੂਗਾ ਸਵਾ ਮੀਟਰ ਦਾ, ਇੱਕ ਦੋ ਮੀਟਰ ਦਾ। ਦੋਨੋਂ ਪੀਸ ਤੁਸੀਂ ਸ਼ਰਟ ਪੀਸ ਵਾਸਤੇ ਲੈ ਸਕਦੇ ਹੋ ਸਾਡੇ ਕੋਲੇ। ਪੌਣੇ ਸਵਾ ਤਿੰਨ ਮੀਟਰ ਪੀਸ ਬਣਦਾ ਜੀ। ਇਹ ਪੌਣੇ ਦੋ ਮੀਟਰ ਦਾ ਪੀਸ ਹੈ ਜੀ, ਇਹ ਦੋ ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, ਪੌਣੇ ਚਾਰ ਮੀਟਰ ਦਾ ਸਟੱਫ ਹੋ ਗਿਆ, ਦੋਨੋਂ ਪੀਸ ਮੈਚ ਕਰਕੇ ਪੌਣੇ ਚਾਰ ਮੀਟਰ ਹੋ ਗਿਆ ਜੀ। ਇਹ ਵਾਲੀ ਤੁਸੀਂ ਜੇਕਰ ਬਾਟਮ ਲੈਣਾ ਚਾਹੁੰਦੇ ਹੋ ਤਾਂ ਇਹਦੇ ਨਾਲ ਬਾਟਮ ਵੀ ਲੈ ਸਕਦੇ ਹੋ ਇੱਦਾਂ ਮੈਚ। ਦੇਖੋ ਜੀ, ਇਹ ਵਾਲੀ ਇਹਦੇ ਨਾਲ ਮੈਚਿੰਗ ਬਾਟਮ ਵੀ ਲੈ ਸਕਦੇ ਹੋ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਸ਼ਰਟ ਪੀਸ ਹੈ ਜੀ, ਦੋ ਮੀਟਰ ਦਾ ਸ਼ਰਟ ਪੀਸ ਹੈ। ਇਹਦੇ ਨਾਲ ਬਾਟਮ ਹੈ ਮੈਚਿੰਗ, ਤਿੰਨ ਮੀਟਰ ਦੀ ਇਹ ਵਾਲੀ ਬਾਟਮ ਰਹਿਣ ਵਾਲੀ ਹੈ। ਠੀਕ ਹੈ ਜੀ, ਇਹ ਤਿੰਨ ਮੀਟਰ ਪੀਸ ਮਿਲਣ ਵਾਲਾ, ਇਹ ਤੁਹਾਨੂੰ ਦੋ ਮੀਟਰ ਪੀਸ ਮਿਲਣ ਵਾਲਾ। ਤੁਸੀਂ ਇਹ ਵਾਲੀ ਡਿਜ਼ਾਈਨਿੰਗ ਸ਼ਰਟ ਪੀਸ ਤੇ ਕਰ ਸਕਦੇ ਹੋ, ਬਾਟਮ ਵਾਲੀ ਡਿਜ਼ਾਈਨਿੰਗ ਸ਼ਰਟ ਪੀਸ ਤੇ ਕਰਕੇ ਇਹਨੂੰ ਕੰਪਲੀਟ ਕਰ ਸਕਦੇ ਹੋ ਜੀ। ਬੜਾ ਪਿਆਰਾ ਜਿਹਾ ਪੀਸ ਬਣਨਾ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਦੇਖੋ, ਸੁੱਕਾ ਮਹਿੰਦੀਆ ਜਿਹਾ ਕਲਰ ਹੈ, ਇਹਦੇ ਨਾਲ ਅਸੀਂ ਇਹ ਵਾਲੀ ਡਿਜ਼ਾਈਨਰ ਜੀ ਬਾਟਮ ਲਾਈ ਹੈ ਜੀ। ਸਵਾ ਤਿੰਨ ਮੀਟਰ ਦਾ ਇਹ ਵਾਲਾ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਜਿਹੜਾ ਇਹ ਵਾਲਾ ਪੀਸ ਰਹੂਗਾ ਜੀ ਉਹ ਦੋ ਮੀਟਰ ਦਾ ਪੀਸ ਰਹੂਗਾ, ਢਾਈ ਮੀਟਰ ਦਾ ਪੀਸ ਰਹਿਣ ਵਾਲਾ ਜੀ। ਬਾਟਮ ਢਾਈ ਮੀਟਰ ਹੈ, ਸ਼ਰਟ ਸਵਾ ਤਿੰਨ ਮੀਟਰ ਦਾ ਪੀਸ ਹੈ ਜੀ। ਇਹ ਸੀ ਸਾਡੇ ਅੱਜ ਇਹ ਡਿਜ਼ਾਈਨਰ ਜੇ ਪੀਸ ਲੈ ਕੇ ਆਏ ਸੀ ਤੁਹਾਡੇ ਵਾਸਤੇ। ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਬਾਏ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਾਨੂੰ ਮੈਸੇਜ ਕਰਕੇ, WhatsApp message ਕਰਕੇ ਤੁਸੀਂ ਇਹ ਵਾਲੇ ਪੀਸ ਸਾਡੇ ਕੋਲੋਂ ਆਨਲਾਈਨ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।